ਲਿਆ ਕੇ ਮਹਾਂਪੁਰਸ਼ਾਂ ਨੇ ਡੇਰੇ 'ਚ ਲਿਆਂਦਾ, ਛੋਟੇ ਸੰਤਾਂ ਨੂੰ ਵੀ ਲਿਆਂਦਾ। ਸੰਤ ਭਗਵਾਨ ਸਿੰਘ ਵੀ ਆਏ, ਅਰਦਾਸ ਹੋਈ, ਸਤਿਗੁਰੂ ਨੇ ਕਿਰਪਾ ਕੀਤੀ, ਸੰਗਤ ਦੀ ਅਰਦਾਸ, ਮਹਾਂਪੁਰਸ਼ਾਂ ਦੀ ਅਰਦਾਸ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਬੂਲ ਹੋ ਗਏ। ਤੇ ਬਾਰਾਂ ਸਾਲ ਫਿਰ ਬੱਚਾ ਹੋਇਆ, ਨਾਂ ਰੱਖਿਆ ਆਨੰਦ ਸਰੂਪ। ਉਹ ਸਮਾਂ ਸੀ, ਮੈਂ ਵੀ ਬੱਚਿਆਂ ਦੀ ਤਰ੍ਹਾਂ ਸੀ, ਤੇ ਜਦੋਂ ਥੋੜ੍ਹਾ ਤਕੜਾ ਹੋਇਆ ਤੇ ਡੇਰੇ 'ਚ ਬੱਚੇ ਹੁੰਦੇ ਨੇ, ਲੜਾਈ ਝਗੜੇ 'ਚ ਉਹਨੇ ਕੋਈ ਕੁੱਟ ਮਾਰ ਕੀਤੀ ਤੇ ਮੈਂ ਉਹਨੂੰ ਕੁੱਟ ਛੱਡਿਆ। ਕੁੱਟਣ ਨਾਲ ਥਾਣੇਦਾਰ ਸਾਹਿਬ ਗੁੱਸੇ 'ਚ ਆ ਗਏ, ਬੋਲਣਾ ਚਾਲਣਾ ਬੰਦ ਹੋ ਗਿਆ। ਕੁਦਰਤੀ ਗੱਲ, ਉਹਨਾਂ ਜ਼ਮੀਨ ਇੱਕ ਛੰਭ ਸੀ ਉਹਨਾਂ ਦੀ ਜ਼ਮੀਨ 'ਤੇ ਆਨੰਦ ਸਰੂਪ ਉਧਰ ਗਿਆ। ਉੱਥੇ ਇੱਕ ਦਰਖਤ ਸੀ, ਕਿਉਂਕਿ ਚੰਗੇ ਮਾੜੇ ਸ਼ਬਦ ਬਹੁਤੇ ਕਹਿਣ ਲੱਗ ਪਿਆ ਤੇ ਪਰਿਵਾਰ ਵੀ ਕਹਿਣ ਲੱਗ ਪਿਆ ਕਿ ਜਿਹੜੇ ਡੇਰੇ ਦੇ ਸੇਵਕ ਜਦ ਵਿਗੜ ਜਾਣ ਫਿਰ ਗਿਰਦੇ ਬੜੇ ਨੇ, ਬੜਾ ਕੁਝ ਕਹਿੰਦੇ ਨੇ, ਜੋ ਅੰਦਰ ਹੈ ਉਹ ਕੱਢੀ ਜਾਂਦੇ ਨੇ ਬਾਹਰ। ਜਿਹਦੇ ਸਿਰ ਝੁਕ ਜਾਏ ਮੁੜ ਕੇ ਸਿਰ ਨਹੀਂ ਉਠਾਈਦਾ, ਇਹ ਨਿਯਮ ਹੈ। ਜਦ ਗੁਰੂ ਗ੍ਰੰਥ ਸਾਹਿਬ ਅੱਗੇ ਸਿਰ ਝੁਕ ਗਿਆ ਨਾ, ਗੁਰੂ ਗ੍ਰੰਥ ਸਾਹਿਬ ਦੇ ਘਰ ਦਰ 'ਚ ਕੋਈ ਗੱਲ ਹੋਵੇ, ਚੰਗੀ ਗੱਲ ਕਰਨੀ, ਮਾੜੀ ਨਹੀਂ ਕਰੀਦਾ, ਪਾਪਾਂ ਦੇ ਭਾਗੀ ਨਹੀਂ ਬਣੀਦਾ। ਬਹੁਤ ਕੁਝ ਕਿਹਾ ਤੇ ਉੱਥੇ ਦੁਪਹਿਰ ਦਾ ਵੇਲਾ ਸੀ, ਉਹਨੂੰ ਚੁੜੇਲ ਚੰਬੜ ਗਈ। ਚੁੜੇਲ ਕਰਕੇ ਦੁਖੀ ਬੜਾ ਹੋਇਆ। ਥਾਣੇਦਾਰ ਸਾਹਿਬ ਨੇ ਪੂਰਾ ਜ਼ੋਰ ਲਾਇਆ, ਸਿਆਣੇ ਸੱਦੇ, ਫੜਕੇ ਢੋਲਕੇ ਛਾਣੇ ਕੜਕੇ, ਪਰ ਪ੍ਰਗਟ ਨਾ ਹੋਵੇ। ਗਿਆਨੀ ਜੀ ਉੱਤਮ ਸਿੰਘ ਜੀ, ਜਿਨ੍ਹਾਂ ਨੇ ਜ਼ਮੀਨ ਅਲਾਟ ਕਰਾਈ, ਬੜੀ ਤਕਲੀਫ 'ਚ ਆ ਗਈ ਹੈ, ਉਹ ਕੁਝ ਥੋੜ੍ਹਾ ਬਹੁਤਾ ਜਾਣਦੇ ਸਨ। ਥਾਣੇਦਾਰ ਆ ਕੇ ਸੰਤ ਮਹਾਰਾਜ ਨੇ ਕਿਹਾ ਵੀ ਇਸ ਤਰ੍ਹਾਂ ਤੁਹਾਡੇ ਬੱਚੇ ਨੂੰ ਤਕਲੀਫ ਹੈ, ਉਹ ਤਕਲੀਫ 'ਚ ਆ ਕੇ ਸਾਰੇ ਝੁਕ ਜਾਂਦੇ ਨੇ, ਤੇ ਤੁਸੀਂ ਗਿਆਨੀ ਉੱਤਮ ਸਿੰਘ ਨੂੰ ਤੇ ਮੈਂ ਦਾਸ ਨੂੰ ਵੀ ਭੇਜੋ।
ਗਿਆਨੀ ਉੱਤਮ ਸਿੰਘ ਜੀ ਤਿਆਰ ਹੋ ਗਏ ਤੇ ਮੈਂ ਨਾ, ਮੈਂ ਕਿਹਾ ਵੀ ਜਦੋਂ ਨਾਰਾਜ਼ਗੀ ਉੱਥੇ ਜਾਣਾ ਨਹੀਂ ਚਾਹੀਦਾ। ਪਰ ਗਿਆਨੀ ਉੱਤਮ ਸਿੰਘ ਜੀ ਅੜ ਗਏ ਕਿ ਮੈਂ ਤਾਂ ਹੀ ਜਾਣਾ, ਮੈਨੂੰ ਕਹਿੰਦੇ ਤੂੰ ਨਾਲ ਚਲੋ। ਸੰਤ ਮਹਾਰਾਜ ਨੇ ਹੁਕਮ ਕਰਤਾ ਵੀ ਜਾ ਨਾਲ। ਹੁਕਮ ਕਿਹੜਾ ਮੋੜੇ, ਚਲੇ ਗਏ। ਬੋਲਿਆ ਇਕੱਠ ਹੋਇਆ ਉੱਥੇ, ਪਤਾ ਤਾਂ ਸਾਰਿਆਂ ਨੂੰ ਸੀ। ਗਿਆਨੀ ਜੀ ਆਏ, ਗਿਆਨੀ ਜੀ ਨੇ ਜਾਣਦੇ ਸਨ, ਮੈਂ ਜੋ ਪੜ੍ਹਿਆ ਤੋ ਖੇਡ ਪਿਆ। ਖੇਡਦੇ ਖੇਡਦੇ ਗਿਆਨੀ ਜੀ ਨੇ, ਬਈ ਤੂੰ ਕੌਣ ਹੈ? ਕਹਿੰਦੇ ਕਿ ਮੈਂ ਚੁੜੇਲ ਹਾਂ। ਕਹਿੰਦੇ ਕਿਉਂ ਚੰਬਲੀ ਹੈ? ਮੈਂ ਇਸ ਕਰਕੇ ਚੰਬਲੀ ਹਾਂ ਕਿ ਡੇਰੇ ਨੂੰ ਮਾੜੇ ਚੰਗੇ ਸ਼ਬਦ ਬਹੁਤ ਕਹਿੰਦਾ ਸੀ, ਉੱਥੇ ਇਹਦੀ ਜੜ੍ਹ ਲੱਗੀ ਹੈ ਤੇ ਜੜ੍ਹ ਨੂੰ ਪਾਣੀ ਦਿੰਦਾ ਸੀ, ਤੇ ਮੈਨੂੰ ਇਹ ਦੁੱਖ ਸਾਰ ਨਹੀਂ ਹੋਇਆ, ਮੈਂ ਇਸ ਕਰਕੇ ਉਹਨੂੰ ਪਕੜਿਆ ਤੇ ਮੇਰੇ ਕੋਲ ਰਹਿਣ ਹੋਇਆ। ਤੇ ਮੈਂ ਥਾਣੇਦਾਰ ਸਾਹਿਬ ਨੂੰ ਕਿਹਾ, ਮੈਂ ਕਿਹਾ ਤੁਹਾਡੇ ਨਾਲ ਤਾਂ ਸਾਨੂੰ ਚੁੜੇਲਾਂ ਹੀ ਚੰਗੀਆਂ ਨੇ, ਸਾਡੀ ਚੰਗਿਆਈ ਤਾਂ ਰੱਖੀ ਨਾ ਉਹਨੇ, ਸਾਡੀ ਸਹਾਇਤਾ ਤਾਂ ਕੀਤੀ ਹੈ ਨਾ, ਭਲਾ ਕੰਮ ਕਿਹਾ, ਚੰਗੇ ਚੰਗੇ ਕੰਮ ਵਾਸਤੇ ਲਾਇਆ, ਪਾਸੇ ਲਾਇਆ। ਤੇ ਗਿਆਨੀ ਜੀ ਨੇ ਕਿਹਾ ਹੁਣ ਛੁਟਕਾਰਾ ਕਰੋ। ਕਹਿੰਦੇ ਤਾਂ ਛੁਟਕਾਰਾ ਕਰਨਾ, ਸੱਤ ਲਕੀਰਾਂ ਕੱਢੇ ਲੰਮੀਆਂ ਲੰਮੀਆਂ, ਤੇ ਪ੍ਰਣ ਕਰੇ ਕਿ ਮੈਂ ਡੇਰੇ ਨੂੰ ਕਦੀ ਨਹੀਂ ਕੋਈ ਸ਼ਬਦ ਮਾੜਾ ਕਵਾਂਗਾ ਤੇ ਸੇਵਾ ਕਰਾਂਗਾ, ਤੇ ਨਵੀਂ ਛੱਡ ਦੇ ਜਿੱਥੇ ਮਰਜ਼ੀ ਜ਼ੋਰ ਲਾ ਲੈ। ਉਹ ਵੀ ਪਰਿਵਾਰ ਨੇ ਮੰਨਣਾ ਹੀ ਸੀ, ਠੀਕ ਹੈ। ਤੇ ਗਿਆਨੀ ਜੀ ਕਹਿੰਦੇ ਵੀ ਤੂੰ ਕੀ ਸਾਨੂੰ ਕੀ ਨਿਸ਼ਾਨੀ ਦੇਂਗੀ ਕਿ ਮੈਂ ਚਲਾ ਗਈ, ਚਲੀ ਗਈ ਹਾਂ? ਕਹਿੰਦੇ ਦਰਵਾਜ਼ਾ ਬਾਹਰਲਾ ਬੰਦ ਕਰ ਦਿਓ, ਮੈਂ ਖੋਲ੍ਹ ਕੇ ਚੱਲ ਜਾਵਾਂ। ਦਰਵਾਜ਼ਾ ਬੰਦ ਕੀਤਾ, ਧੱਕਾ ਦੇ ਕੇ ਨੰਦ ਸਰੂਪ ਨੇ ਬੂਹਾ ਖੋਲ੍ਹਿਆ ਤੇ ਨਿਕਲ ਗਏ। ਸਾਧ ਸੰਗਤ ਜੀ, ਐਸਾ ਵੱਡਾ ਸਥਾਨ ਹੈ ਜਿੱਥੇ ਚੁੜੇਲਾਂ ਵੀ ਮੰਨਦੀਆਂ ਨੇ, ਤੇ ਅਸੀਂ ਕਾਹਨੂੰ ਨਾ ਮੰਨੀਏ, ਕਾਹਨੂੰ ਨਾ ਸਤ-, ਕਾਹਨੂੰ ਸਤਿਕਾਰ ਨਾ ਕਰੀਏ। ਬਾਬਾ ਕਰਮ ਸਿੰਘ ਜੀ ਨੇ ਕਮਾਈ ਕੀਤੀ,
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਨਾਮ ਜਪਿਆ, ਬਾਣੀ ਪੜ੍ਹੀ ਹੈ, ਸੇਵਾ ਕੀਤੀ ਹੈ, ਫੌਜਦਾਰੀ ਰੰਗ 'ਚ।